ਡਰੱਗ ਪੈਡਲਰਸ ਤੇ ਸਮਗਲਰਸ ਨੂੰ ਇੱਕ ਮਹੀਨੇ ਦੇ ਵਿੱਚ ਅਰੈਸਟ ਕੀਤਾ ਗਿਆ। ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਹੈ, ਐਫ ਆਈ ਆਰ ਰਜਿਸਟਰ ਕੀਤੀ ਗਈਆਂ ਨੇ, ਰਿਕਵਰੀਆਂ ਕੀਤੀਆਂ ਗਈਆਂ ਨੇ ਤੇ ਇਸੇ ਤਰੀਕੇ ਨਾਲ ਇਹ ਜੰਗ ਜਾਰੀ ਜਿਹੜੀ ਹੈਗੀ ਉਹ ਰੱਖ ਕੇ ਵੱਖ-ਵੱਖ ਰਿਕਵਰੀਆਂ ਹੋਰ ਕੀਤੀਆਂ ਜਾ ਰਹੀਆਂ ਨੇ। ਅੱਜ ਮਿਤੀ ਚੌਦਾਂ ਮਈ ਦੇ ਦਿਨ ਐਫ ਆਈ ਆਰ ਨੰਬਰ ਛਿਆਨਵੇਂ ਤੇ ਐਫ ਆਈ ਆਰ ਨੰਬਰ ਸਤਾਨਵੇਂ ਬਲਰਾਮ ਸਿੰਘ ਉਰਫ ਬੱਲੂ ਸਨ of Raj Singh ਅਤੇ ਪ੍ਰੇਮ ਕੁਮਾਰ ਸਨ of ਬਾਲੀ ਰਾਏ ਗਿਆਸਪੁਰਾ ਦੇ ਜੋ ਰਹਿਣ ਵਾਲੇ ਨੇ, ਇਹਨਾਂ ਵਿਅਕਤੀਆਂ ਦੇ ਖਿਲਾਫ ਨਸ਼ੀਲੀਆਂ ਟੈਬਲੇਟਸ ਰਿਕਵਰ ਹੋਣ ਕਰਕੇ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਤੇ ਇਹਨਾਂ ਤੋਂ ਇਹਨਾਂ ਨੂੰ ਅਰੈਸਟ ਕਰਕੇ ਜੁਡੀਸ਼ੀਅਲ ਕਸਟਡੀ ਭੇਜਿਆ ਗਿਆ। ਇਸੇ ਤਰੀਕੇ ਦੇ ਨਾਲ ਅੱਗੇ ਵੀ ਕਾਰਵਾਈ ਜਿਹੜੀ ਹੈਗੀ ਉਹ ਜਾਰੀ ਰੱਖੀ ਜਾਊਗੀ। ਪੁਲਿਸ ਸਟੇਸ਼ਨ ਗਿਆਸਪੁਰਾ ਤੋਂ ਇਲਾਵਾ, ਸਾਹਨੇਵਾਲ ਤੋਂ ਇਲਾਵਾ ਬਾਕੀ ਪੁਲਿਸ ਸਟੇਸ਼ਨਸ ਦੇ ਵਿੱਚ ਵੀ ਡੇਹਲੋਂ, ਸਦਰ ਜਾਂ ਕਹਿ ਲਓ ਵੀ ਡਾਬਾ ਏਰੀਆ ਹੋ ਗਿਆ ਜਾਂ ਡਿਵੀਜ਼ਨ ਛੇ, ਇਹ ਸਾਰੇ ਏਰੀਆਜ਼ ਦੇ ਵਿੱਚ ਇਸੇ ਤਰੀਕੇ ਨਾਲ ਪੁਲਿਸ ਮੁਸਤੈਦ ਹੈ ਤੇ ਸਮਗਲਰਸ ਤੇ ਪੈਡਲਰਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਮੈਸੇਜ ਸਿੰਪਲ ਇਹ ਵੀ ਹੈਗਾ ਵੀ ਜਦੋਂ ਵੀ ਕੋਈ ਨਿਊਜ਼ ਕਿਸੇ ਵੀ ਨਿਊਜ਼ ਚੈਨਲ ਦੇ ਉੱਤੇ ਲਗਾਈ ਜਾਂਦੀ ਹੈ ਤਾਂ ਉਹਦੇ ਵਿੱਚ ਕਾਈਂਡਲੀ ਫੈਕਟਸ ਵੈਰੀਫਿਕੇਸ਼ਨ ਜ਼ਰੂਰ ਕੀਤੇ ਜਾਣ, ਉਹਨੂੰ ਨਿਊਜ਼ ਨੂੰ ਲਗਾਉਣ ਤੋਂ ਪਹਿਲਾਂ ਵੈਰੀਫਾਈ ਜ਼ਰੂਰ ਕੀਤਾ ਜਾਵੇ। ਜਿਵੇਂ ਇੱਕ ਬਾਰਾਂ ਤਰੀਕ ਨੂੰ ਇੱਕ।